ਜੈ ਵਾਲਮੀਕੀ, ਜੈ ਭੀਮ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਸੋ ਸਾਥੀਓ, ਜਿਹੜੀ ਰੀਲ ਤੁਸੀਂ ਦੇਖ ਰਹੇ ਹੋ, ਸੋ ਕੁਝ ਹੀ ਸਮੇਂ ਪਹਿਲਾਂ ਆਪਾਂ ਜਿਹੜੀ ਵੀਡੀਓ ਪਾਈ ਸੀਗੀ ਤੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਆਸ਼ਰਮ ਨੂਰੋਵਾਲ, ਇਹ ਨੂਰੋਵਾਲ ਆਸ਼ਰਮ ਦੇ ਵਿੱਚ ਅੱਜ ਅਸੀਂ ਫਿਰ ਪਹੁੰਚੇ ਹਾਂ ਔਰ ਆਸ-ਪਾਸ ਦੀ ਸੰਗਤ, ਆਸ-ਪਾਸ ਦੇ ਘੱਟੋ ਘੱਟ 10 ਪਿੰਡਾਂ ਤੋਂ ਲੋਕ ਜਿਹੜੇ ਇਕੱਠੇ ਹੋਏ ਆ, ਪੰਚਾਇਤ ਮੈਂਬਰ ਵੀ, ਸਰਪੰਚ ਵੀ ਇਕੱਠੇ ਹੋਏ ਆ ਔਰ ਇਸ ਪਿੰਡ ਦੀ ਸੰਗਤ ਵੀ ਇਕੱਠੀ ਹੋਈ ਆ। ਸੋ ਇਸ ਸੰਗਤ ਨੇ ਉੱਦਮ ਕਰ ਲਿਆ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਜਿਹੜਾ ਆਸ਼ਰਮ ਹੈ, ਉਹਦੀ ਨੁਹਾਰ ਨੂੰ ਅਸੀਂ ਖੁਦ ਬਦਲਣ ਦੇ ਲਈ ਉੱਦਮ ਕਰ ਲਿਆ। ਸੋ ਹੁਣ ਇਹਨਾਂ ਨਾਲ ਪੂਰੀ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਕਾਮਨਾ ਕਰਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਤੁਹਾਡੇ ਲਈ ਚੰਗੀਆਂ ਵੀਡੀਓਜ਼ ਲੈ ਕੇ ਆਉਂਦੇ ਹਾਂ, ਤੁਸੀਂ ਜਿਸ ਤਰ੍ਹਾਂ ਪਿਆਰ ਦਿੰਦੇ ਹੋ, ਇਸੇ ਤਰ੍ਹਾਂ ਇਸ ਰੀਲ ਨੂੰ ਸ਼ੇਅਰ ਕਰਿਓ। ਔਰ ਸੰਤ ਮਹਾਂਪੁਰਸ਼ ਸੰਤ ਮਹਾਨਾਥ ਜੀ ਵੀ ਇੱਥੇ ਪਹੁੰਚੇ ਆ। ਸੋ ਬੇਨਤੀ ਆ, ਗੱਲਬਾਤ ਕਰਕੇ ਵੀਡੀਓ ਪੂਰੀ ਤੁਹਾਡੇ ਲਈ ਲੈ ਕੇ ਆਵਾਂਗੇ। ਬੇਨਤੀ ਆ, ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।